ਇਹ ਜਿੰਨੇ ਬੈਠੇ ਨੇ ਸਾਰੇ ਚਿਸ਼ਤੀ, ਫਰੀਦੀ, ਨਿਜ਼ਾਮੀ, ਸਾਬਰੀ, ਸਾਰੇ ਸਰਕਾਰ ਦੇ ਚਾਹਣ ਵਾਲੇ। ਹਮ ਹੀ ਨਹੀਂ ਨਿਸਾਰ।
ਆਲਮ ਰੱਬ ਦੇ ਮੀਰ ਕਾ ਤਲਬ ਫਕੀਰ ਦਾ ਤਿੰਨ ਤਲਬ ਕੀ ਕਹੋਗੇ? ਭਈਆ ਭਈਆ, ਫਰੋਜ਼ ਸ਼ਾਹ ਫਰੋਜ਼ ਸ਼ਾਹ, ਕੁੱਕੂ ਸ਼ਾਹ ਕੁੱਕੂ ਸ਼ਾਹ, ਸ਼ਾਲੂ ਸ਼ਾਹ ਸ਼ਾਲੂ ਸ਼ਾਹ, ਮੰਦੇ ਸ਼ਾਹ ਮੰਦੇ ਸ਼ਾਹ, ਬਾਗੜੀ ਸ਼ਾਹ ਬਾਗੜੀ ਸ਼ਾਹ, ਉਮਰ ਸ਼ਾਹ ਸ਼ਾਹ, ਸੁੰਦੇ ਸ਼ਾਹ ਬੁੱਢੇ ਸ਼ਾਹ, ਤੀਨ ਕਰਮ ਸ਼ਾਹ ਸ਼ਾਹ ਤੀਨ ਦੇਵੇ ਸ਼ਾਹ ਸ਼ਾਹ ਤੀਨ ਲੋਡੇ ਸ਼ਾਹ ਸ਼ਾਹ ਤੀਨ ਸ਼ਾਹ ਤੀਮਾ ਸ਼ੇਰ ਕਰ ਭੀਮਾ ਮਾਈ ਮਲਕਾ ਦਾ ਜਾਇਆ, ਤੈਨੂੰ ਚੜ੍ਹਿਆ ਰੂਪ ਛਵਾਇਆ। ਬਾਬਾ ਹੱਕਾ ਖੋਲ ਤਾਕੀ ਵਿਖਾ ਦੇ ਮੱਕਾ ਵਿੱਚ ਚਲਾਣੇ ਬਾਬਾ ਨਾਰੇ ਔਖੀ ਬੰਗਾਰ ਦਾ ਸ਼ੇਰ ਨੂੰ ਲਲਕਾਰਦਾ। ਮਾਈ ਮਲਕਾਂ ਦੇਈਂ ਮੱਤਾਂ ਬੋੜ ਬੀਬੀ ਬਹੂ ਦੇ ਲਾਲਿਆ, ਲੈ ਕੜਾਹੀਆਂ ਕੁੱਟੋ ਚੂਰਮਾ ਵਕਤ ਹਨੇਰੀ ਹਾਰ ਦੋ ਬਾਬਾ ਸ਼ਾਹ ਯਤੀਮ ਸ਼ਾਹ ਯਤੀਮ। ਚਲੇ ਜੰਤਰ ਫੁਰੇ ਬਾਦਸ਼ਾਹ ਵੇਖਾਂ ਬਾਬਾ ਸ਼ਾਹ ਯਤੀਮਾ ਤੇਰੀ ਹਾਈ।
ਯਾਰ ਮੀਰੀ ਸਰਕਾਰ।
ਹਾਂਜੀ?
ਯਾਰ ਮੀਰੀ ਸਰਕਾਰ ਦਾ।
ਤੇ ਕਿੰਨਵਾਂ ਮੇਲਾ ਮਨਾਇਆ ਜਾ ਰਿਹਾ ਹੈ?
ਚੌਥਾ ਮੇਲਾ।
ਤੇ ਕਿੰਨੀ ਕੁ ਸੰਗਤ ਇੱਥੇ ਜਿਹੜੇ ਕਿੰਨੀ ਕਿੰਨੀ ਦੂਰੋਂ ਆਉਂਦੀ ਹੈ?
ਸੰਗਤ ਲਾਗੇ ਲਾਗੇ ਵੀ ਹੈ।
ਠੀਕ ਹੈ ਜੀ।
ਬਾਬਾ ਜੀ, ਕਿਹੜੇ ਕਿਹੜੇ ਕਵਾਲ ਪਹੁੰਚੇ ਦਰਬਾਰ ਤੇ ਹਾਜ਼ਰ ਹੋਣ ਵਾਸਤੇ?
ਇੱਥੇ ਮਜੀਠੇ ਮਜੀਠੇ।
ਕਵਾਲ ਜੀ, ਮਾਸਟਰ ਰੋਸ਼ਨ ਅਲੀ ਖਾਨ, ਸ਼ੰਕਰ ਕਵਾਲ ਜੀ। ਲਓ ਜਨਾਬ, ਸਾਡੇ ਜਨਾਬ ਸ਼ਾਹ ਯਤੀਮੀ ਸਰਕਾਰ, ਜੋਤਾਂ ਵਾਲੀ ਸਰਕਾਰ, ਪੀਰ ਬਾਬਾ ਬੋਹੜ ਸ਼ਾਹ ਸਰਕਾਰ ਹਜ਼ੂਰ ਦਾ ਜੋ ਮੇਲਾ ਮੁਬਾਰਕ ਮਨਾਇਆ ਜਾ ਰਿਹਾ, ਉਸ ਦੇ ਸੰਬੰਧਿਤ ਵਿੱਚ ਸਾਡੇ ਜਨਾਬ ਇਹਨਾਂ ਦਾ ਹੁਕਮ ਹੋਇਆ ਸਾਡੇ ਵਾਸਤੇ ਹਾਜ਼ਰੀ ਲਗਾਉਣ ਵਾਸਤੇ। ਸਰਕਾਰ ਦੇ ਕਦਮਾਂ ਵਿੱਚ ਹਾਜ਼ਰੀ ਪੇਸ਼ ਹੈ ਜੀ। ਜਨਾਬ ਦੇ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਜੀ। ਅਸੀਂ ਸਾਡੇ ਪੂਰੇ ਗਰੁੱਪ ਵੱਲੋਂ ਮਾਸਟਰ ਰੋਸ਼ਨ ਅਲੀ ਖਾਨ ਕਵਾਲ ਹਜ਼ੂਰ ਦੇ ਉਰਸ ਮੁਬਾਰਕ ਦੀ ਲੱਖ ਲੱਖ ਮੁਬਾਰਕ ਜੀ ਆਇਆਂ ਕਰਨੇ ਹਜ਼ੂਰ। ਔਰ ਜਿੰਨੀ ਵੀ ਸੰਗਤ, ਜਿੰਨੇ ਵੀ ਆਲੇ ਦੁਆਲੇ ਸੱਜਣ ਮਿੱਤਰ ਬੈਠੇ ਨੇ ਜੀ, ਸਾਰਿਆਂ ਦੇ ਸਰਕਾਰਾਂ ਦੇ ਹਜ਼ੂਰ ਦਾਤਾ ਪੀਆ ਸਭ ਦੀ ਹਾਜ਼ਰੀ ਕਬੂਲ ਕਰਨ, ਨਾਮ ਦਾਤ ਦੀ ਦਾਤ ਬਖਸ਼ਣ, ਰਹਿਮਤ ਦੀ ਨਜ਼ਰ ਕਰਨ ਸ਼ਹਿਨਸ਼ਾਹ।